पंजाब इंडिया न्यूज़ करो खबर देखनेलोड ट्राली और कार की टक्कर में एक की मौत और एक गंभीर जख्मी दसुआ से तरवाड़ा तक चार पुलिस नकों से गुजर कर हिमाचल जाती है जे छबरलोड ट्रालिया पर पुलिस प्रशासन मुख्य दर्शक बन तमाशा देख रहा है देखें मकेरिया से दलवीर सिंह ਜਰਖਾ ਕੀ ਵਿਸ਼ੇਸ਼ ਰਿਪੋਰਟ ਸਰਪੰਚ ਸਾਹਿਬ ਇਹ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਇਹ ਰਾਤ ਹੋਇਆ ਜੀ ਤਕਰੀਬਨ 8 ਤੋਂ 9 ਵਜੇ ਦੇ ਵਿੱਚ ਵਿੱਚ ਤੇ ਕਿਸ ਤਰ੍ਹਾਂ ਹੋਇਆ ਸੀਗਾ ਇਹ ਰੋਡ ਤੇ ਸੀ ਜਿਹੜੀਆਂ ਓਵਰ ਲੋਡ ਟਰਾਲੀਆਂ ਜਾਂਦੀਆਂ ਨੇ ਬਰਾਲੀ ਵਾਲੀਆਂ ਇਹਨਾਂ ਵਿੱਚ ਵੱਜਣ ਕਰਕੇ ਇੱਕ ਇੱਕ ਬੰਦਾ ਜਿਹਦਾ ਮੌਜੂਦਾ ਉਸੇ ਮੌਕੇ ਦੀ ਡੈਥ ਹੋ ਗਈ ਹੈ ਤੇ ਇੱਕ ਨੂੰ ਆਪਾਂ ਚੱਕ ਕੇ ਬੜੀ ਮੁਸ਼ਕਲ ਨਾਲ ਆ ਦੇਖ ਸਕਦੇ ਹੋ ਤੁਸੀਂ ਜਿਹਦਾ ਕੀ ਹਾਲ ਹੈ ਸੰਗਲ ਪਾ ਕੇ ਤੋੜ ਕੇ ਕੱਢ ਕੇ ਤੇ ਉਹਨੂੰ ਸੂਏ ਦਾਖਲ ਕਰਦੇ। ਤੇ ਕੀ ਲੱਗਦਾ ਕਿ ਕਾਰਨ ਕੀ ਹੁੰਦਾ ਹੈ ਕਿ ਜਿਹੜਾ ਇਸ ਤਰ੍ਹਾਂ ਦੇ ਐਕਸੀਡੈਂਟ ਹੋ ਰਹੇ ਆ। ਜਿਹੜੀਆਂ ਓਵਰ ਲੋਡ ਟਰਾਲੀਆਂ ਨੇ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਸਾਡੇ ਰੋਜ਼ ਤੋਂ ਹੀ ਇਹ ਤੀਜਾ ਐਕਸੀਡੈਂਟ ਆ 100 ਮੀਟਰ ਦੇ ਅੰਦਰ ਅੰਦਰ। ਇਹਦੇ ਵਿੱਚ ਵੀ ਕੱਲ ਜਿਹੜਾ ਰਾਤ ਹੋਇਆ ਤਾਂ ਬਹੁਤ ਜ਼ਿਆਦਾ ਭਿਆਨਕ ਸੀਗਾ। ਡਾਕਟਰ ਸਾਹਿਬ ਜਿਹੜਾ ਇਹ ਐਕਸੀਡੈਂਟ ਹੋਇਆ ਆ, ਇਹ ਕਿੰਨੇ ਬੰਦੇ ਮੌਤ ਹੋਈ ਔਰ ਕੀ ਕਾਰਨ ਆਇਆ ਇਹ ਜਿਹੜਾ ਐਕਸੀਡੈਂਟ ਦਾ? ਦੇਖੋ ਕੱਲ ਮੁਕੇਰੀਆਂ ਵਿਧਾਨ ਸਭਾ ਦਾ ਪਿੰਡ ਨੰਗਲਵਾਲਾ ਹੈਗਾ ਉਸ ਪਾਸ ਇੱਕ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੰਦੇ ਨੂੰ ਕੱਢ ਕੇ ਪਿੰਡ ਵਾਸੀਆਂ ਨੇ ਤਸੂਆ ਸਿਵਲ ਹਸਪਤਾਲ ਰੈਵਰ ਕੀਤਾ ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਤਸੂਆ ਤੋਂ ਹਾਜੀਪੁਰ ਜਿਹੜਾ ਮਾਰਗ ਹੈਗਾ ਇੱਥੇ ਕੋਈ ਕੰਟਰੋਲ ਨਹੀਂ ਹੈਗਾ ਓਵਰਲੋਡਿੰਗ ਟ੍ਰੈਲਰ ਚੱਲਦੀਆਂ ਓਵਰਲੋਡਿੰਗ ਟਿਪਰਾਂ ਚੱਲਦੀਆਂ ਇੱਥੇ ਜਾਨ ਤੇ ਮਾਲ ਦਾ ਦੋਨਾਂ ਦਾ ਹਮੇਸ਼ਾ ਪਿੰਡ ਵਾਸੀਆਂ ਨੂੰ ਖਤਰਾ ਬਣਿਆ ਰਹਿੰਦਾ ਹੈਗਾ ਹਰ ਮਹੀਨੇ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਇਆ ਰਹਿੰਦਾ ਹੈਗਾ ਸਰਕਾਰ ਨਿਤ ਨਵੇਂ ਵਾਦੇ ਕਰਦੀ ਹੈਗੇ ਟ੍ਰੈਫਿਕ ਤੇ ਰੂਲ ਬਣਾਏ ਇਹ ਰੂਲ ਨਹੀਂ ਕੋਈ ਰੂਲ ਨਹੀਂ ਹੈਗਾ ਉਹ ਸਾਡੇ ਪਿੰਡ ਨੰਗਰ ਬਹਿਲਾ ਆ ਕੇ ਵੇਖ ਸਕਦੇ ਹਨ ਮੌਜੂਦਾ ਲੋਕਾਂ ਨੂੰ ਸੰਪਰਕ ਕਰ ਸਕਦੇ ਹਨ ਤੇ ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ ਧੰਨਵਾਦ ਜੀ ਸ੍ਰੀ ਰਾਤ ਐਕਸੀਡੈਂਟ ਹੋਇਆ ਕੀ ਸਰ ਮਾਮਲਾ ਪੁਰਾ ਰਾਤ ਇੱਕ ਐਕਸੀਡੈਂਟ ਟਰੈਕਟਰ ਤੇ ਟਰੈਕਟਰ ਟਾਲੀ ਜਿਹੜੀ ਪਰਾੜੀ ਨਾਲ ਲੱਦੀ ਸੀ ਉਹਦਾ ਨਾ ਕਾਰ ਸਵਿਫਟ ਦਾ ਐਕਸੀਡੈਂਟ ਹੋਇਆ ਪਿੰਡ ਬਹਾਲ ਨੰਗਰ ਬਹਿਲਾ ਲਾਗੇ ਜਿਹਦੇ ਵਿੱਚ ਕਾਰ ਨੂੰ ਜਿਹੜਾ ਸਵਿਫਟ ਕਾਰ ਨੂੰ ਕਮਲਜੀਤ ਸਿੰਘ ਸਾਨੂੰ ਕਰਨੈਲ ਸਿੰਘ ਵਾਸੀ ਮਾਨਗੜ ਚਲਾ ਰਿਹਾ ਸੀ ਉਹਦੇ ਨਾਲ ਉਹਦੇ ਨਾਲ ਬ੍ਰਦਰ ਉਹਦਾ ਲਗਦਾ ਕਿ ਭਵਿੰਦਰ ਸਿੰਘ ਸਾਨੂੰ ਸਾਧੂ ਸਿੰਘੀ ਉਹ ਵੀ ਪਿੰਡ ਮਾਨਾਗੜ ਦਾ ਉਹ ਨਾਲ ਬੈਠਾ ਸੀ ਉਹਦੇ ਵਿੱਚ ਲੱਗਨ ਦੇ ਨਾਲ ਜਿਹੜੀ ਭਵਿੰਦਰ ਸਿੰਘ ਦੀ ਮੌਤ ਹੋ ਗਈ ਸੀ ਤੇ ਜਿਹੜਾ ਕਮਲਜੀਤ ਸਿੰਘ ਉਹੜਾ ਬੰਦਾ ਇੰਜਰਡ ਹੈਗਾ ਤੇ ਜੋ ਵੀ ਜਿਹੜਾ ਉਹਦੇ ਵਿੱਚ ਡਾਕਟਰ ਟੈਲੀਨੋਸੀ ਫੜਦੇ ਹੈਗਾ ਤੇ ਡਾਕਟਰ ਜਿਹੜਾ ਇੰਜੈਕਟਰ ਜਿਹੜਾ ਟ੍ਰੈਵਰਸਿਓ ਮੌਕੇ ਤੋਂ ਪਹੁੰਚਿਆ ਸੀਗਾ ਤੇ ਉਹਦੇ ਵਿੱਚ ਇਹਨੂੰ ਫੜ ਕੇ ਜੋ ਵੀ ਉਹ ਮਣਾਈ ਨੇ ਯਾਰ ਬਿਆਨ ਲਖਣਗੇ ਉਹ ਸਭ ਕਾਨੂੰਨੀ ਕਾਰਵਾਈਆਂ ਲਈ ਜਾਂਦੀ ਜੀ ਸਰੇਕ ਦੇ ਪਰਬਤ ਤੋਂ ਵੀ ਕਹਿਣਾ ਹੈਗਾ ਕਿ ਅਕਸਰ ਗਸੂਰੇ ਤੋਂ ਲੈ ਕੇ ਹਰ ਤਰਵਾੜੇ ਤੱਕ ਤੇ ਕਿਤੇ ਨਾ ਚਾਰ ਨਾਕੇ ਲਈ ਇਹ ਕੰਮੀਆਂ ਪਾਰ ਪਾਰ ਕਦੀ ਜਿਹਾ ਆਊਟ ਰੋਡ ਹੁੰਦੀ ਆ ਪਰ ਅਜੇ ਤੱਕ ਵੀ ਇਹਨਾਂ ਦੇ ਉੱਤੇ ਕੋਈ ਨਕੇਲ ਨਹੀਂ ਪਾਈ ਯਾਰ ਇਹ ਤਾਂ ਚੀਜ਼ ਇਹਨਾਂ ਵਿੱਚ ਅਸੀਂ ਸਮੇਂ ਸਮੇਂ ਸਿਰ ਇਹਨਾਂ ਦਾ ਅਸੀਂ ਚਲਾਉਣੇ ਦਾ ਕਰਦੇ ਬਕਾਇਦਾ ਕਰਦੇ ਜੀ ਇਹ ਰਾਤ ਭਰਾਂ ਤੇ ਕਦ ਨਿਕਲਦੀਆਂ ਟਰਾਲੀਆਂ ਜੀ ਅਦਰਵਾਈਜ਼ ਜੋ ਵੀ ਹੁਣ ਇਹਨਾਂ ਦੀ ਬੰਦੀ ਕਾਨੂੰਨ ਵਗੈਰਾ ਦਾ ਬਰਕਣਾ ਖਰਾਬ ਹੋ ਗਈ ਹੋਊਗੀ